ਸਟੇਜ ਤੇ ਬਿਰਾਜਮਾਨ ਤੇ ਸਾਹਮਣੇ ਪੰਡਾਲ 'ਚ ਬੈਠੇ ਇਸ ਸਾਈਡ ਤੇ ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ ਤੇ ਭਰਾ ਤੇ ਦੋਸਤੋ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਜਿੰਨਾ ਕੁ ਟਾਈਮ ਦਿੱਤਾ ਉਹਦੇ 'ਚ ਹੀ ਮੈਂ ਆਪਣੀ ਗੱਲ ਖਤਮ ਕਰਾਂ। ਗੱਲ ਸਮਝਣ ਦੀ ਹੁੰਦੀ ਹੈ। ਤਥਾਗਤ ਬੁੱਧ, ਭਗਵਾਨ ਬੁੱਧ ਤੇ ਕੁਝ ਲੋਕੀ ਮਹਾਤਮਾ ਬੁੱਧ ਵੀ ਕਹਿੰਦੇ ਨੇ। ਤਥਾਗਤ ਬੁੱਧ ਦੀ ਗੱਲ ਨੂੰ, ਵਿਚਾਰਧਾਰਾ ਨੂੰ ਚੱਕਰਵਰਤੀ ਸਮਰਾਟ ਅਸ਼ੋਕ ਨੇ ਸਮਝਿਆ ਤੇ ਉਹਨਾਂ ਦੀ ਵਿਚਾਰਧਾਰਾ ਨੂੰ ਸਮਝ ਕੇ ਤੇ ਉਹਨਾਂ ਨੇ ਤੇ ਅੱਗੇ ਉਸ ਖਾਨਦਾਨ ਨੇ ਲਗਭਗ 10 ਪੀੜ੍ਹੀਆਂ ਨੇ ਰਾਜ ਕੀਤਾ। ਉਸ ਤੋਂ ਬਾਅਦ ਫਿਰ ਸਾਡੇ ਦੁਸ਼ਮਣ, ਸਾਡੇ ਵਿਰੋਧੀ ਬ੍ਰਾਹਮਣਵਾਦੀ ਵਿਚਾਰਧਾਰਾ ਦਾ ਰਾਜ ਹੋ ਗਿਆ। ਉਸ ਤੋਂ ਬਾਅਦ ਸਾਡੇ ਸੰਤ ਮਹਾਂਪੁਰਸ਼, ਜਿਨ੍ਹਾਂ ਵਿੱਚ ਸਤਿਗੁਰੂ ਨਾਮਦੇਵ, ਸਤਿਗੁਰੂ ਕਬੀਰ ਸਾਹਿਬ, ਸ੍ਰੀ ਗੁਰੂ ਰਵਿਦਾਸ ਮਹਾਰਾਜ, ਗੋਸਵਾਮੀ ਨਾਭਾ ਦਾਸ ਜੀ, ਗੁਰੂ ਨਾਨਕ ਦੇਵ ਜੀ ਤੇ ਹੋਰ ਬਹੁਤ ਸਾਰੇ ਸੰਤ ਮਹਾਤਮਾ ਪੈਦਾ ਹੋਏ। ਉਹਨਾਂ ਨੇ ਇੱਕ ਵਿਚਾਰਧਾਰਾ ਦਿੱਤੀ। ਉਸ ਵਿਚਾਰਧਾਰਾ ਨੂੰ ਇਹਨਾਂ ਸੰਤਾਂ, ਮਹਾਤਮਾ ਜਾਂ ਭਗਤ ਕਹਿ ਲਓ, ਇਹਨਾਂ ਦੀ ਵਿਚਾਰਧਾਰਾ ਨੂੰ ਮਹਾਤਮਾ ਜੋਤੀਬਾ ਫੂਲੇ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਮਝਿਆ। ਸਮਝ ਕੇ ਤੇ ਉਹਨਾਂ ਇੱਕ ਇਹੋ ਜਿਹਾ ਕਰਿਸ਼ਮਾ ਪੈਦਾ ਕੀਤਾ ਕਿ ਸਾਨੂੰ, ਜਿਹਨੂੰ ਕੋਈ ਪੈਰ ਦੀ ਜੁੱਤੀ ਦੇ ਬਰਾਬਰ ਸਮਝਿਆ ਜਾਂਦਾ ਸੀ, ਜ਼ਮੀਨ ਤੋਂ ਥੱਲੇ, ਜ਼ਮੀਨ ਤੇ ਰੱਖਿਆ ਜਾਂਦਾ ਸੀ, ਫਰਸ਼ ਤੋਂ ਚੁੱਕ ਕੇ ਤੇ ਅਰਸ਼ ਤੇ ਲੈ ਆਂਦਾ। ਇਹ ਗੁਰੂਆਂ ਦੀ ਵਿਚਾਰਧਾਰਾ ਨੂੰ ਸਮਝ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਜਿਹੜੇ ਹੱਕ ਹਕੂਕ ਲੈ ਕੇ ਦਿੱਤੇ, ਉਹਨਾਂ ਦਾ ਨਤੀਜਾ ਇਹ ਹੋਇਆ ਕਿ ਅਸੀਂ ਜਾਂ ਸਾਡੇ ਬਜ਼ੁਰਗ ਪੜ੍ਹਨ ਲਿਖਣ ਲੱਗੇ, ਉਹਨਾਂ ਦਾ ਜੀਵਨ ਪੱਧਰ ਥੋੜ੍ਹਾ ਵਧੀਆ ਹੋਇਆ। ਸਾਡੀਆਂ ਭੈਣਾਂ, ਮਾਫ ਕਰਿਓ, ਮੈਂ ਇੱਕ ਲਫ਼ਜ਼ ਹਮੇਸ਼ਾ ਕਹਿੰਦਾ ਹੁੰਨਾ ਤੇ ਫੇਰ ਕਹਿਣ ਲੱਗਾ, ਮੈਨੂੰ ਯਾਦ ਹੈ ਕਿਉਂਕਿ ਲਗਭਗ ਲਗਭਗ 80 ਦੇ ਨੇੜੇ ਮੇਰੀ ਉਮਰ ਹੋ ਗਈ ਹੈ, 80 ਤੋਂ ਇੱਕ ਸੱਟ ਘੱਟ ਹੈ। ਮੇਰੀ ਮਾਂ, ਜਦੋਂ ਮੈਂ ਛੋਟਾ ਹੁੰਦਾ ਸੀ ਤੇ ਮੇਰੇ ਕੱਪੜਿਆਂ ਚੋਂ ਜੂਆਂ ਕੱਢ ਕੇ ਮਾਰਦੀ ਹੁੰਦੀ, ਮੇਰੇ ਸਿਰ 'ਚ ਵੀ ਜੂਆਂ ਪਈਆਂ ਹੁੰਦੀਆਂ ਸੀਆਂ। ਸਾਡੀਆਂ ਉਸ ਵਕਤ ਜਿਹੜੀਆਂ ਮਾਤਾਵਾਂ ਸਿਆਣੀਆਂ, ਉਹਨਾਂ ਦੇ ਖੱਦਰ ਦੇ ਲੀੜੇ ਤੇ ਕਲਰ ਤੇ ਕਈ ਗਾਈਂ ਦੇ ਪਿਸ਼ਾਬ, ਗੂਤਰ ਕਹਿੰਦੇ ਰਹੇ ਨੇ, ਉਹਦੇ ਨਾਲ ਕੱਪੜੇ ਧੋਂਦੇ ਰਹੇ ਨੇ, ਸੋਡੇ ਨਾਲ ਸਿਰ ਧੋਂਦੇ ਰਹੇ ਨੇ। ਬੁਰਾ ਹਾਲ ਸੀ। ਤੇ ਅੱਜ ਮੇਰੀਆਂ ਭੈਣਾਂ, ਮੇਰੀਆਂ ਬੇਟੀਆਂ, ਮੇਰੇ ਖਿਆਲ 'ਚ ਬਹੁਤਾ ਨਹੀਂ ਤੇ ਦਿਨ 'ਚ ਦੋ ਵਾਰਾਂ ਤੇ ਵਧੀਆ ਵਧੀਆ ਸੂਟ ਬਦਲ ਲੈਂਦੀਆਂ ਨੇ। ਔਰ ਪਤਾ ਨਹੀਂ ਕਿੰਨੇ ਕਿੰਨੇ ਤਰ੍ਹਾਂ ਦੇ ਸ਼ੈਂਪੂ, ਕਿੰਨੇ ਕਿੰਨੇ ਤਰ੍ਹਾਂ ਦੇ ਸ਼ੈਂਪੂ ਤੇ ਬਾਡੀ ਲੋਸ਼ਨ ਤੇ ਹੇਅਰ ਕੰਡੀਸ਼ਨਰਸ ਦਾ ਇਸਤੇਮਾਲ ਕਰਦੀਆਂ। ਕਿਤੇ ਸਾਡੇ ਕੋਲ ਕੁੱਲੀ ਨਹੀਂ ਸੀ ਤੇ ਅੱਜ ਸਾਡੇ ਵਧੀਆ ਵਧੀਆ ਕੋਠੀਆਂ ਤੇ ਚੁਬਾਰੇ ਬਣੇ ਨੇ। ਕਿਤੇ ਸਾਡੀ ਪੈਰੀਂ ਜੁੱਤੀ ਨਹੀਂ ਸੀ ਤੇ ਅੱਜ ਅਸੀਂ ਮੋਟਰਸਾਈਕਲਾਂ ਤੇ ਤੇ ਕਾਰਾਂ ਤੇ ਅਸੀਂ ਸਫ਼ਰ ਕਰਨੇ ਆਂ। ਸੋਹਣੀਆਂ ਸੁਨੱਖੀਆਂ ਸਾਡੀਆਂ ਭੈਣਾਂ ਧੀਆਂ ਤੇ ਸੋਹਣੇ ਸੁਨੱਖੇ ਗੱਭਰੂ ਪੜ੍ਹੇ ਲਿਖੇ ਜਦੋਂ ਜਵਾਨ ਸਾਡੇ ਮੋਟਰਸਾਈਕਲ ਤੇ ਨਿਕਲਦੇ ਨੇ ਤੇ ਸਾਡੇ ਵਿਰੋਧੀਆਂ ਦੇ ਢਿੱਡ ਦੇ ਵਿੱਚ ਪੀੜ ਪੈ ਜਾਂਦੀ ਹੈ। ਓਏ, ਕੱਲ੍ਹ ਤੱਕ ਸਾਡਾ ਗੋਹਾ ਕੂੜਾ ਸੁੱਟਣ ਵਾਲੇ, ਸਾਡੀਆਂ ਗਲੀਆਂ ਨਾਲੀਆਂ ਸਾਫ਼ ਕਰਨ ਵਾਲੇ, ਸਾਡੀ ਜੁੱਤੀ ਥੱਲੇ ਰਹਿਣ ਵਾਲੇ, ਦੇਖੋ ਇਹਨਾਂ ਦੀ ਆਕੜ ਦੇਖੋ। ਪਰ ਇਹ ਆਕੜ ਜਿਹੜੀ ਹੈ, ਇਹ ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਆਈ।
ਫਿਰ ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਸਮਾਂ ਬਦਲਿਆ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਉਸ ਮਰਦ ਅਦੰਬੜੇ, ਜਿਹਦਾ ਅੱਜ ਅਸੀਂ ਜਨਮ ਦਿਨ ਮਨਾ ਰਹੇ ਹਾਂ, ਸਾਹਿਬ ਕਾਂਸ਼ੀ ਰਾਮ ਨੇ ਸਮਝਿਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸਾਹਿਬ ਕਾਂਸ਼ੀ ਰਾਮ ਨੇ ਸਮਝਿਆ ਤੇ ਦੇਸ਼ ਦੇ ਵਿੱਚ ਰਾਜਨੀਤੀ ਦੀ, ਪੋਲਿਟਿਕਸ ਦੀ ਦਿਸ਼ਾ ਬਦਲ ਦਿੱਤੀ, ਦਿਸ਼ਾ ਬਦਲ ਦਿੱਤੀ। ਇੱਕ ਸਮਾਂ ਸੀ, ਛੋਟੇ ਹੁੰਦਿਆਂ ਤੋਂ ਕੁਝ ਗੱਲਾਂ ਮੈਨੂੰ ਯਾਦ ਨੇ ਔਰ ਯਾਦ ਰੱਖਣੀਆਂ ਚਾਹੀਦੀਆਂ ਨੇ। ਕਹਿੰਦੇ ਨੇ ਕਿ ਕਾਂਗਰਸ ਜੇ ਇੱਕ ਖੋਤੇ ਦੇ ਗਲ ਦੇ ਵਿੱਚ, ਕਾਂਗਰਸ ਜੇ ਇੱਕ ਖੋਤੇ ਦੇ ਗਲ ਦੇ ਵਿੱਚ ਇੱਕ ਟਿਕਟ ਪਾ ਦਿੰਦੀ ਨਾ, ਤੇ ਉਹ ਖੋਤਾ ਜਿੱਤ ਜਾਂਦਾ ਰਿਹਾ, ਕਿਉਂਕਿ ਬੰਦਾ ਤੇ ਉਹਨਾਂ ਅਗਾਂਹ ਆਉਣ ਹੀ ਨਹੀਂ ਦਿੱਤਾ ਕਦੇ, ਉਹਨਾਂ ਤੇ ਖੋਤੇ ਹੀ ਰੱਖੇ। ਔਰ ਉਸ ਕਾਂਸ਼ੀ ਰਾਮ ਨੇ ਕਾਂਗਰਸ ਨੂੰ ਐਸਾ ਰਗੜਾ ਦਿੱਤਾ, ਐਸਾ ਜ਼ਮੀਨ ਤੇ ਨੱਪਿਆ ਕਿ ਅਜੇ ਤੱਕ ਕਾਂਗਰਸ ਜਿਹੜੀ ਹੈ ਉਹ ਆਪਣੇ ਪੈਰਾਂ ਤੇ ਖੜੀ ਨਹੀਂ ਆਈ ਔਰ ਆਉਣੀ ਵੀ ਨਹੀਂ। ਪਰ ਅਸੀਂ ਕਾਂਗਰਸ ਨੂੰ ਨਹੀਂ ਸਮਝਿਆ। ਗੱਲ ਇੱਥੇ ਆਉਣ ਲੱਗੀ ਹੈ, ਸਟੇਟ ਸੈਕਟਰੀ ਸਾਹਿਬ, ਮੈਂ ਕੋਸ਼ਿਸ਼ ਕਰਾਂਗਾ। ਅਸੀਂ ਸਾਹਿਬ ਕਾਂਸ਼ੀ ਰਾਮ ਨੂੰ ਨਹੀਂ ਸਮਝਿਆ। ਉਹਨਾਂ ਦੇ ਚਾਰ ਲਫ਼ਜ਼ ਸਨ: ਸਮਾਜਿਕ ਪਰਿਵਰਤਨ ਤੇ ਆਰਥਿਕ ਮੁਕਤੀ। ਉਹ ਸਮਾਜ ਵਿੱਚ ਪਰਿਵਰਤਨ ਚਾਹੁੰਦੇ ਸਨ, ਤਬਦੀਲੀ ਲਿਆਉਣਾ ਚਾਹੁੰਦੇ ਸਨ, ਸਮਾਜ ਭਲਾਈ ਨਹੀਂ। ਸਰਕਾਰਾਂ ਸਮਾਜ ਭਲਾਈ ਬਣਾਉਂਦੀਆਂ ਨੇ। ਭਲਾਈ ਦਾ ਮਤਲਬ ਇਹ ਆ ਵੀ ਜੇ ਕੋਈ ਕੋਠਾ ਚੋਣ ਲੱਗ ਪਏ ਤੇ ਉਹਦੇ ਤੇ ਮਿੱਟੀ ਮੁੱਟੀ ਲਾ ਕੇ ਤੇ ਉਹਨੂੰ ਉਹ ਕਰ ਲਓ, ਤਾਂ ਕਿ ਉਹ ਤੇ ਬਰਸਾਤਾਂ ਲੰਘ ਜਾਣ ਤੇ ਅਗਲੀ ਵਾਰ ਫੇਰ ਮਿੱਟੀ ਲਾ ਲਾਂਗੇ। ਨਹੀਂ, ਉਹ ਕਹਿੰਦੇ ਨੇ ਜੇ ਕੋਠਾ ਚੋਂਦਾ ਤੇ ਉਹ ਕੋਠੇ ਨੂੰ ਪੁੱਟ ਕੇ ਉਹਦੀ ਛੱਤ ਬਦਲੋ, ਉਹਦੇ ਤੇ ਪੱਕਾ ਲੈਂਟਰ ਪਾਓ ਤਾਂ ਕਿ ਮੁੜ ਕੇ ਕਦੇ ਚੋਏ ਨਾ। ਇਹਨੂੰ ਕਹਿੰਦੇ ਨੇ ਪਰਿਵਰਤਨ। ਯਾਨੀ ਸਮਾਜ ਦੇ ਵਿੱਚ ਜਿਹੜੀ ਜਾਤ ਦੀ ਪ੍ਰੋਬਲਮ ਹੈ, ਇੱਕ ਜਾਤ ਨੂੰ ਦੂਜੀ ਜਾਤ ਨਾਲੋਂ ਨੀਵਾਂ, ਤੇ ਨਫ਼ਰਤ ਦੂਜੇ ਦੇ ਪ੍ਰਤੀ, ਨਾ ਆਪਸ 'ਚ ਬੈਠ ਕੇ ਰੋਟੀ ਖਾਣੀ, ਨਾ ਵਿਆਹਾਂ ਸ਼ਾਦੀਆਂ 'ਚ ਤੱਕ ਸ਼ਾਮਲ ਹੋਣਾ, ਨਾ ਇੱਕ ਦੂਜੇ ਨਾਲ ਸ਼ਾਦੀ ਕਰਨੀ, ਯਾਨੀ ਐਸੀ ਇੱਕ ਨਫ਼ਰਤ ਕਿ ਜਿਸ ਨਫ਼ਰਤ ਦਾ ਸ਼ਿਕਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਹੋਏ, ਮਹਾਤਮਾ, ਮੈਂ ਪ੍ਰਧਾਨ ਮੰਤਰੀ ਹਾਂ, ਤੁਸੀਂ ਆਪਣੀ ਪਾਰਟੀ ਦੇ ਨਾਲ ਸਾਡੀ ਸਰਕਾਰ 'ਚ ਸ਼ਾਮਲ ਹੋ ਜਾਓ, ਮੈਂ ਤੁਹਾਨੂੰ ਚਾਰ ਮਿਨਿਸਟਰੀਆਂ ਦਿੰਨਾ, ਚਾਰ ਮਿਨਿਸਟਰੀਆਂ ਦਿੰਨਾ, ਇੱਕ ਹੋਮ ਮਿਨਿਸਟਰੀ, ਹੋਮ ਮਿਨਿਸਟਰੀ ਦਿੰਨਾ, ਤੇ ਤਿੰਨ ਮਿਨਿਸਟਰੀਆਂ ਜਿਹੜੀਆਂ ਤੁਸੀਂ ਆਪਣੀ ਮਰਜ਼ੀ ਦੀਆਂ ਕਹੋ, ਉਹ ਦਿੰਨਾ, ਤੇ ਤੁਸੀਂ ਮੇਰੀ ਪਾਰਟੀ 'ਚ ਸ਼ਾਮਲ ਹੋ ਜਾਓ। ਤੇ ਸਾਹਿਬ ਨੇ ਮਨਾ ਕਰ ਦਿੱਤਾ। ਮੇਰੀ ਸੂਝ-ਬੂਝ ਨਹੀਂ, ਕਿਉਂਕਿ ਫੌਜੀ ਆਦਮੀ, ਮੈਂ ਐਵੇਂ ਹੀ ਹੌਲੀ ਜਿਹੀ ਪੁੱਛਿਆ ਬਾਅਦ ਦੇ ਵਿੱਚ ਕਿ ਸਰ, ਤੁਸੀਂ ਮਨਾ ਕਿਉਂ ਕੀਤਾ ਸੀ? ਹੱਸ ਕੇ ਕਹਿੰਦੇ, ਜਿਹੜੇ ਬੰਦੇ ਮੰਤਰੀ ਬਣਨੇ ਸੀ, ਉਹਨਾਂ ਨੂੰ ਗੱਡੀਆਂ ਮਿਲਣੀਆਂ ਸੀਗੀਆਂ, ਉਹਦੇ ਅੱਗੇ ਝੰਡੀਆਂ ਲੱਗੀਆਂ ਹੋਣੀਆਂ ਸੀਗੀਆਂ, ਅੱਗੇ ਪਿੱਛੇ ਪੁਲਿਸ ਹੋਣੀ ਸੀਗੀ, ਤੇ ਉਹਨਾਂ ਨੇ ਕਦੇ ਝੰਡੀਆਂ ਵਾਲੀ ਗੱਡੀ ਛੱਡਣੀ ਨਹੀਂ ਸੀਗੀ, ਤੇ ਉਹਨਾਂ ਨੇ ਉਹਨਾਂ ਜੋਗੇ ਹੀ ਹੋ ਜਾਣਾ ਸੀਗਾ ਜਿਹੜੇ ਕਿ ਐਸ ਵੇਲੇ ਮੇਰੇ ਨੇ। ਸਮਝੋ। ਤੇ ਆਖਰੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਾ, 2-3 ਮਿੰਟ ਹੋਰ ਤੁਹਾਨੂੰ ਮਜਬੂਰੀ 'ਚ ਮੇਰੀ ਗੱਲ ਸੁਣਨੀ ਪਏਗੀ। ਸਾਹਿਬ ਨੇ ਕਿਹਾ ਸੀਗਾ, N, N ਅੰਗਰੇਜ਼ੀ ਦਾ ਇੱਕ ਲੈਟਰ ਹੈ N, N into D into S। N ਦਾ ਮਤਲਬ D, need, D ਦਾ ਮਤਲਬ ਡਿਜ਼ਾਇਰ ਤੇ S ਦਾ ਮਤਲਬ ਸਟਰੈਂਥ। ਇਹਨੂੰ ਪੰਜਾਬੀ ਚ ਕਰੀਏ ਜ਼ਰੂਰਤ। ਧਿਆਨ ਨਾਲ ਸੁਣਿਓ। ਜ਼ਰੂਰਤ, N ਮਤਲਬ ਜ਼ਰੂਰਤ, ਡਿਜ਼ਾਇਰ ਮਤਲਬ ਇੱਛਾ ਸ਼ਕਤੀ, ਤੇ ਸਟਰੈਂਥ ਮਤਲਬ ਆਬਾਦੀ ਕਹਿ ਲਓ ਜਾਂ ਆਪਣਾ ਲਾਣਾ ਕਹਿ ਲਓ। ਸਾਨੂੰ ਜ਼ਰੂਰਤ ਹੈ, ਉਹ ਕਹਿੰਦੇ ਇਹ N into D into S, ਸਾਡੇ ਦੇਸ਼ ਦਾ ਰਾਜ ਸਾਡੇ ਹੱਥ। ਸਾਨੂੰ ਜ਼ਰੂਰਤ ਹੈ ਰਾਜ ਦੀ, ਸੱਤਾ ਦੀ। ਸਾਡੇ ਕੋਲ ਇੰਨੀ ਸਟਰੈਂਥ ਹੈ, ਇੰਨੀਆਂ ਵੋਟਾਂ ਹੈਗੀਆਂ ਨਾ, ਇੰਨੀ ਤਾਕਤ ਹੈ ਕਿ ਅਸੀਂ ਦੇਸ਼ ਦੀ ਸੱਤਾ ਆਪਣੇ ਹੱਥ 'ਚ ਲੈ ਸਕੀਏ। ਜ਼ਰੂਰਤ ਕੀ ਹੈ? ਇੱਕ ਡਿਜ਼ਾਇਰ ਦੀ। ਡਿਜ਼ਾਇਰ ਮਤਲਬ ਇੱਛਾ।
ਪਤਾ ਨਹੀਂ ਕਿਉਂ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਇੱਛਾ ਕਿਉਂ ਨਹੀਂ ਹੁੰਦੀ, ਕਿਉਂ ਚਾਹ ਨਹੀਂ ਚਾਹਤ ਹੁੰਦੀ ਕਿ ਅਸੀਂ ਵੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੀਏ, ਮਿਨਿਸਟਰ ਬਣੀਏ, ਐਮਐਲਏ ਬਣੀਏ, ਪਿੰਡਾਂ ਦੇ ਸਰਪੰਚ ਬਣੀਏ। ਕਿਉਂ ਨਹੀਂ ਸਾਨੂੰ ਇਹ ਸ਼ੌਕ? ਅਸੀਂ ਸਾਹਿਬ ਕਾਂਸ਼ੀ ਰਾਮ ਦੀ ਗੱਲ ਨੂੰ ਸਮਝ ਨਹੀਂ ਸਕੇ। ਜ਼ਰੂਰਤ ਹੈ, ਜ਼ਰੂਰਤ ਹੈ, ਤਾਕਤ ਹੈ, ਪਰ ਸ਼ੌਕ ਨਹੀਂ ਹੈ। ਸੋ ਆਓ ਅਸੀਂ ਸਾਰੇ ਰਲ ਮਿਲ ਕੇ ਘਰਾਂ 'ਚ ਬੈਠ ਕੇ, ਖਾਸ ਕਰਕੇ ਮੇਰੀਆਂ ਬੀਬੀਆਂ ਭੈਣਾਂ ਤੇ ਐਸ ਕਰ ਇੱਧਰ ਬੜੀ ਬੱਚੀਆਂ, ਇਹ ਆਪਣੀ ਉਹਦੇ 'ਚ ਲੱਗੀਆਂ ਨੇ, ਪਤਾ ਨਹੀਂ ਕਿੰਨੀ ਕੁ ਗੱਲ ਸੁਣੀ ਹੈ ਕਿ ਨਹੀਂ। ਇਹ ਘਰ 'ਚ ਬੈਠ ਕੇ ਕਦੇ ਕਦੇ ਗੱਲ ਕਰੀਏ, ਇੱਦਾਂ ਬੈਠ ਕੇ ਕਦੇ ਗੱਲ ਕਰਿਆ ਕਰੋ ਕਿ ਬੇਟੇ, ਤੁਸੀਂ ਸਰਪੰਚ ਕਿਉਂ ਨਹੀਂ ਬਣਦੇ? ਤੁਸੀਂ ਐਮਐਲਏ ਕਿਉਂ ਨਹੀਂ ਬਣਦੇ? ਸਾਡਾ ਮਿਨਿਸਟਰ ਕਿਉਂ ਨਹੀਂ ਬਣਦਾ? ਯਾਨੀ ਇਹੋ ਜਿਹੇ ਸਵਾਲ ਕਰੋ, ਉਹਨਾਂ ਦੇ ਮਨਾਂ ਦੇ ਵਿੱਚ ਸ਼ੌਕ ਪੈਦਾ ਕਰੋ, ਸ਼ੌਕ ਪੈਦਾ ਕਰੋ ਤੇ ਕਾਮਯਾਬੀ ਤੁਹਾਡੀ ਹੈ। ਉਹਨਾਂ ਦੀ ਆਪਣੀ ਮਜਬੂਰੀ ਹੈ ਜਾਂ ਆਪਣੀ ਆਦਤ ਹੈ, ਹੈਂ, ਉਹਨਾਂ ਪੂਰੀ ਕਰਨੀ ਕਰਨੀ ਹੈ। ਤੋ ਮੈਂ ਇਹਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ, ਮੁਆਫੀ ਚਾਹਾਂਗਾ, ਸਮਾਂ ਥੋੜ੍ਹਾ ਜ਼ਿਆਦਾ ਲੈ ਗਿਆ ਹਾਂ, ਪਰ ਦਿਲ ਦੇ ਵਿੱਚ ਵਲਵਲਾ ਸੀ। ਸਾਡੇ ਪ੍ਰਧਾਨ ਜੀ ਕੇਵਲ ਕ੍ਰਿਸ਼ਨ ਲਾਡੀ ਜੀ ਬਹੁਤ ਕੁਝ ਕਹਿਣਾ ਚਾਹੁੰਦੇ ਸੀਗੇ, ਪਰ ਚਲੋ ਮਜਬੂਰੀ ਹੈ। ਧੰਨਵਾਦ, ਬਹੁਤ ਬਹੁਤ ਧੰਨਵਾਦ ਸਰ।